ਅੱਜ ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਹੈ, ਉਹ ਇਹ ਹੈ ਕਿ ਹੁਣ ਉਹ ਸਮਾਂ ਆ ਗਿਆ ਹੈ ਜਿਸ ਵਿੱਚ ਸਾਡੇ ਵਿਸ਼ਵਾਸ ਨੂੰ ਪਰਖਿਆ ਜਾਵੇ। hallelujah. ਹੁਣ ਉਹ ਟਾਈਮ ਆ ਗਿਆ ਆ ਜਿਹਦੇ ਵਿੱਚ ਸਾਡਾ ਵਿਸ਼ਵਾਸ ਪਰਖਿਆ ਜਾਏਗਾ ਤੇ ਉਹ ਸਮਾਂ ਅੱਜ ਸ਼ੁਰੂ ਹੋ ਗਿਆ। ਇਹ ਨਾ ਸੋਚਿਓ ਕਿ ਕੱਲ੍ਹ ਨੂੰ ਸ਼ੁਰੂ ਹੋਊਗਾ, ਸਾਲ ਤੱਕ ਸ਼ੁਰੂ ਹੋਊਗਾ, ਪਰ ਅੱਜ ਸ਼ੁਰੂ ਹੋ ਗਿਆ। ਜਦੋਂ ਵਾਰਨਿੰਗ ਮਿਲ ਗਈ ਤਾਂ ਮਤਲਬ ਸਮਾਂ ਆਰੰਭ ਹੋ ਗਿਆ। ਤਾਂ ਹੁਣ ਆਪਣੇ ਵਿਸ਼ਵਾਸ ਦੀ, ਜਿਹੜਾ ਤੁਹਾਡੇ ਅੰਦਰ ਆ, ਉਹਦੀ ਰਾਖੀ ਕਰੋ, ਆਪਣੀ ਨਿਹਚਾ ਦੀ ਰਾਖੀ ਕਰੋ, ਕਿਉਂਕਿ ਹੁਣ ਤੁਹਾਡੀ ਨਿਹਚਾ ਦੀ ਪਰਖ ਬਾਹਲਿਆਂ ਤਰੀਕਿਆਂ ਦੇ ਨਾਲ ਕੀਤੀ ਜਾਊਗੀ ਅਤੇ ਪਰਮੇਸ਼ਵਰ ਦੇ ਵੱਲੋਂ ਵੀ ਤੁਸੀਂ ਪਰਖੇ ਜਾਓਗੇ, ਕਿਉਂਕਿ ਪਰਮੇਸ਼ਵਰ ਦੇ ਰਾਜ ਵਿੱਚ ਵੜਨਾ ਇੰਨਾ ਸੌਖਾ ਨਹੀਂ ਆ। ਬੇਸ਼ੱਕ ਪਰਮੇਸ਼ਵਰ ਨੇ ਸਾਨੂੰ ਆਪਣੇ ਰਾਜ ਵਿੱਚ ਵਾੜਨ ਦੇ ਲਈ ਸਾਡੇ ਗੁਨਾਹਾਂ ਨੂੰ ਮਾਫ ਕਰ ਦਿੱਤਾ। ਬੇਸ਼ੱਕ ਪ੍ਰਭੂ ਯਿਸੂ ਮਸੀਹ ਜੀ ਸਾਡੇ ਗੁਨਾਹਾਂ ਦੇ ਬਦਲੇ ਸਲੀਬ ਦੇ ਉੱਤੇ ਬਲੀਦਾਨ ਹੋ ਗਏ, ਫਿਰ ਵੀ ਅਜੇ ਬਾਕੀ ਆ ਕਿ ਅਸੀਂ ਇਮਤਿਹਾਨ ਦੇ ਵਿੱਚੋਂ ਪਾਸ ਹੋਈਏ ਤਾਂ ਜਾ ਕੇ ਅਸੀਂ ਪਰਮੇਸ਼ਵਰ ਦੀ ਕਿੰਗਡਮ ਦੇ ਵਿੱਚ ਐਂਟਰ ਕਰ ਸਕਦੇ ਹਾਂ, ਤਾਂ ਜਾ ਕੇ ਉਹਦੀ ਬਾਦਸ਼ਾਹਤ ਵਿੱਚ ਵੜ ਸਕਦੇ ਹਾਂ, ਅਦਰਵਾਈਜ਼ ਨਹੀਂ। ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਬਿਨਾਂ ਸਾਡੇ ਗੁਨਾਹ ਨਹੀਂ ਧੋਤੇ ਜਾ ਸਕਦੇ ਸੀ। ਜਿਹੜਾ ਕੰਮ ਸਾਥੋਂ ਨਹੀਂ ਹੋ ਸਕਦਾ ਸੀ, ਉਹ ਪਿਤਾ ਨੇ ਸਾਡੇ ਕਰਨ ਤੋਂ ਪਹਿਲਾਂ ਪੂਰਾ ਕਰ ਦਿੱਤਾ। hallelujah. ਹਰ ਉਹ ਕੰਮ ਪਰਮੇਸ਼ਵਰ ਨੇ ਸਾਡੇ ਲਈ ਪੂਰਾ ਕੀਤਾ ਆ ਜਿਹੜਾ ਸਾਥੋਂ ਨਹੀਂ ਹੋ ਸਕਦਾ, ਪਰ ਉਹ ਸਾਰੇ ਕੰਮ ਅਜੇ ਬਾਕੀ ਆ ਜਿਹੜੇ ਅਸੀਂ ਕਰ ਸਕਦੇ ਆ, ਤੇ ਜੋ ਅਸੀਂ ਕਰ ਸਕਦੇ ਉਹ ਸਾਨੂੰ ਹੀ ਕਰਨਾ ਪਏਗਾ। ਇਸ ਲਈ ਅੱਜ ਦਾ ਵਚਨ ਹਰੇਕ ਬੰਦਾ ਬਿਨਾਂ ਸੁੱਤਿਆਂ, ਬਿਨਾਂ ਉਂਘਲਾਇਆਂ ਔਰ ਬਿਨਾਂ ਆਪਣੀਆਂ ਸੋਚਾਂ ਦੇ ਵਿੱਚ ਗੁਆਚਿਆਂ ਇੱਥੇ ਹਾਜ਼ਰ ਰਹਿ ਕੇ, ਆਪਣੇ ਮਨ ਨੂੰ ਹਾਜ਼ਰ ਰਹਿ ਕੇ ਜ਼ਰੂਰ ਸੁਣੇ, ਕਿਉਂਕਿ ਹੁਣ ਉਹ ਸਮਾਂ ਆ ਗਿਆ ਜਿਸ ਸਮੇਂ ਦੇ ਵਿੱਚ ਤੁਹਾਡੇ ਵਿਸ਼ਵਾਸ ਨੂੰ ਪਰਖਿਆ ਜਾਵੇ।
ਵਿਸ਼ਵਾਸ ਦੇ ਬਿਨਾਂ ਮਸੀਹੀ ਜੀਵਨ ਹੈ ਹੀ ਨਹੀਂ। ਅਗਰ ਕੋਈ ਮਨੁੱਖ ਇਹ ਕਹੇ ਕਿ ਮੈਂ ਇੱਕ ਮਸੀਹੀ ਚੇਲਾ ਹਾਂ, ਮੈਂ ਇੱਕ ਮਸੀਹੀ ਜੀਵਨ ਜੀਂਦਾ ਹਾਂ, ਪਰ ਵਿਸ਼ਵਾਸ ਨਹੀਂ ਮੇਰੇ ਅੰਦਰ, ਇਹਦਾ ਮਤਲਬ ਉਹ ਜੋ ਪਹਿਲਾਂ ਬੋਲਦਾ ਉਹ ਵੀ ਗਲਤ ਆ, ਕਿਉਂਕਿ ਜਿਹਦੇ ਅੰਦਰ ਵਿਸ਼ਵਾਸ ਨਹੀਂ ਆ, ਉਹ ਨਾ ਤਾਂ ਮਸੀਹ ਦਾ ਚੇਲਾ ਹੋ ਸਕਦਾ, ਨਾ ਉਹ ਮਸੀਹੀ ਜੀਵਨ ਦੇ ਵਿੱਚ ਹੋ ਸਕਦਾ। ਪਹਿਲਾਂ ਵਿਸ਼ਵਾਸ, ਫਿਰ ਮਸੀਹੀ ਜੀਵਨ ਦੇ ਵਿੱਚ ਤੁਸੀਂ ਐਂਟਰ ਕਰ ਸਕਦੇ ਆ। ਜੇ ਵਿਸ਼ਵਾਸ ਹੈ ਨਹੀਂ, ਫਿਰ ਮਸੀਹ ਵਾਲਾ ਜੀਵਨ ਵੀ ਸਾਡੇ ਅੰਦਰ ਹੈ ਨਹੀਂ, ਕਿਉਂਕਿ ਵਿਸ਼ਵਾਸ ਦੇ ਬਿਨਾਂ ਪਰਮੇਸ਼ਵਰ ਦੇ ਨੇੜੇ ਜਾਣਾ ਪੋਸੀਬਲ ਨਹੀਂ ਆ। ਔਰ ਵਿਸ਼ਵਾਸ ਕਿਹੋ ਜਿਹਾ ਚਾਹੀਦਾ ਆ? ਅਨਸ਼ੇਕੇਬਲ ਫੇਥ, ਬੇਕਾਇਮ ਰਹਿਣ ਵਾਲਾ ਵਿਸ਼ਵਾਸ, ਸਥਿਰ ਰਹਿਣ ਵਾਲਾ ਵਿਸ਼ਵਾਸ, ਡਾਵਾਂਡੋਲ ਨਹੀਂ, ਕੱਚਾ ਜਿਹਾ ਵਿਸ਼ਵਾਸ ਨਹੀਂ, ਨਿੱਘੇ ਨਿੱਘੇ ਨਹੀਂ, ਪਰ ਗਰਮ ਹੋਣੇ ਚਾਹੀਦੇ ਆ ਤੁਸੀਂ ਵਿਸ਼ਵਾਸ ਦੇ ਵਿੱਚ। ਠੰਡਿਆਂ ਦੀ ਤਾਂ ਕੋਈ ਅਹਿਮੀਅਤ ਨਹੀਂ, ਪਰ ਨਿੱਘੇ ਵੀ ਪਰਮੇਸ਼ਵਰ ਨੂੰ ਪਸੰਦ ਨਹੀਂ। ਅਸੀਂ ਸਰਗਰਮ ਹੋਣੇ ਚਾਹੀਦੇ ਹਾਂ, ਅਸੀਂ ਮਗੇ ਹੋਏ ਹੋਣੇ ਚਾਹੀਦੇ ਹਾਂ। ਸਾਡਾ ਵਿਸ਼ਵਾਸ ਇਦਾਂ ਦਾ ਹੋਣਾ ਚਾਹੀਦਾ ਕਿ ਅਸੀਂ ਵਿਸ਼ਵਾਸ ਕਰ ਲਈਏ ਤਾਂ ਅਸੀਂ ਚਟਾਨ ਨੂੰ ਕਹੀਏ ਚੂਰ ਚੂਰ ਹੋ ਜਾ, ਉੱਥੇ ਹੀ ਪਟਾਕੇ ਪੈ ਜਾਣ ਤੇ ਚਟਾਨਾਂ ਚੂਰ ਚੂਰ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। hallelujah. ਇਸ ਲੈਵਲ ਤੱਕ ਦਾ ਸਾਡਾ ਵਿਸ਼ਵਾਸ ਚਾਹੀਦਾ ਹੈ, ਚਟਾਨਾਂ ਨੂੰ ਹਿਲਾ ਦੇਣ ਵਾਲਾ ਵਿਸ਼ਵਾਸ। ਅਰੇ ਇਹ ਇੰਪੋਸੀਬਲ ਨਹੀਂ ਆ, ਇਹ ਅਸੰਭਵ ਜਾਂ ਨਾਮੁਮਕਿਨ ਨਹੀਂ ਆ, ਇਹ ਮੁਮਕਿਨ ਆ। ਇਸ ਲੈਵਲ ਤੱਕ ਪਹੁੰਚਿਆ ਜਾ ਸਕਦਾ ਆ। ਤੁਸੀਂ ਕੋਸ਼ਿਸ਼ ਕਰੋਗੇ ਤਾਂ ਜ਼ਰੂਰ ਪਹੁੰਚੋਗੇ, ਪਰ ਸਾਨੂੰ ਕੋਸ਼ਿਸ਼ ਕਰਨੀ ਪਵੇਗੀ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਜੇ ਕੋਈ ਰਾਈ ਦੇ ਦਾਣੇ ਸਮਾਨ ਨਿਹਚਾ ਕਰੇ ਔਰ ਪਹਾੜ ਨੂੰ ਕਹੇ ਕਿ ਸਮੁੰਦਰ ਵਿੱਚ ਜਾ ਪੈ, ਤਾਂ ਉਹਦੇ ਲਈ ਹੋ ਜਾਏਗਾ। ਜੇ ਪ੍ਰਭੂ ਯੀਸੂ ਮਸੀਹ ਜੀ ਨੇ ਇਦਾਂ ਕਿਹਾ, ਉਹ ਝੂਠ ਤਾਂ ਨਹੀਂ ਬੋਲ ਸਕਦੇ, ਉਹਨੇ ਝੂਠ ਤਾਂ ਨਹੀਂ ਕਿਹਾ ਹੋਣਾ। ਸੋ ਉਹਨੇ ਜੋ ਕਿਹਾ ਉਹ ਸੱਚ ਕਿਹਾ ਆ। ਉਹ ਸਭ ਕੁਝ ਹੋ ਸਕਦਾ ਆ ਔਰ ਬਹੁਤ ਕੁਝ ਹੋ ਰਿਹਾ ਆ, ਜੋ ਕੁਝ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ। ਪਰ ਜੇ ਤੁਸੀਂ ਚਾਹੁੰਦੇ ਆ ਕਿ ਉਹ ਚੀਜ਼ਾਂ ਜਿਹੜੀਆਂ ਅਸੀਂ ਦੇਖਣਾ ਚਾਹੁੰਦੇ ਉਹ ਸਾਡੇ ਦੁਆਰਾ ਹੋਣ, ਤਾਂ ਤੁਹਾਨੂੰ ਅਨਸ਼ੇਕੇਬਲ ਫੇਥ ਆਪਣੇ ਅੰਦਰ ਪੈਦਾ ਕਰਨਾ ਪਊਗਾ, ਬੇਡੋਲ ਵਿਸ਼ਵਾਸ ਆਪਣੇ ਅੰਦਰ ਬਣਾਉਣਾ ਪਊਗਾ।
ਜ਼ਬੂਰਾਂ ਦੀ ਕਿਤਾਬ ਉਹਦਾ 62 ਨੰਬਰ ਅਧਿਆਏ, ਉਹਦੀ 1 ਤੇ 2 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ, ਮੇਰੀ ਜਾਨ ਪਰਮੇਸ਼ਵਰ ਹੀ ਦੇ ਅੱਗੇ ਚੁੱਪਚਾਪ ਹੈ, ਮੇਰਾ ਬਚਾਓ ਉਸੇ ਵੱਲੋਂ ਹੈ। ਉਹੀ ਮੇਰੀ ਚਟਾਨ ਅਤੇ ਮੇਰਾ ਬਚਾਓ ਹੈ, ਉਹ ਮੇਰਾ ਉੱਚਾ ਗੜ੍ਹ ਹੈ, ਮੈਂ ਬਹੁਤਾ ਨਾ ਡੋਲਾਂਗਾ। ਇਹਦੇ ਵਿੱਚ ਸਾਨੂੰ ਪਰਮੇਸ਼ਵਰ ਦੀ ਸਥਿਰਤਾ ਨਜ਼ਰ ਆਉਂਦੀ ਹੈ ਕਿ ਪਰਮੇਸ਼ਵਰ ਨੂੰ ਸਥਿਰਤਾ ਪਸੰਦ ਆ, ਕਿਉਂਕਿ ਉਹ ਖੁਦ ਸਥਿਰ ਆ, ਉਹ ਖੁਦ ਕਾਇਮ ਆ, ਉਹ ਖੁਦ ਮਜ਼ਬੂਤ ਆ ਔਰ ਉਹ ਬੇਡੋਲ ਆ। ਇਸੇ ਲਈ ਪਰਮੇਸ਼ਵਰ ਜੀ ਚਾਹੁੰਦੇ ਆ ਕਿ ਉਹ ਮਨੁੱਖ ਜਿਨ੍ਹਾਂ ਦੇ ਲਈ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਬਲੀਦਾਨ ਹੋਣ ਦਿੱਤਾ, ਉਹ ਮਨੁੱਖ ਵੀ ਸਥਿਰ ਹੋਣ, ਕਾਇਮ ਹੋਣ ਅਤੇ ਮਜ਼ਬੂਤ ਹੋਣ। ਇੱਥੇ ਅਸੀਂ ਕੀ ਦੇਖਦੇ? ਕਹਿੰਦਾ ਮੇਰੀ ਜਾਨ ਪਰਮੇਸ਼ਵਰ ਹੀ ਦੇ ਅੱਗੇ ਚੁੱਪਚਾਪ ਹੈ। ਕੋਈ ਆਰਗੂਮੈਂਟ ਨਹੀਂ ਹੈ ਪਰਮੇਸ਼ਵਰ ਦੇ ਅੱਗੇ, ਕੋਈ ਸਵਾਲ ਜਵਾਬ ਨਹੀਂ ਪਰਮੇਸ਼ਵਰ ਦੇ ਅੱਗੇ ਕਿ ਇਹ ਕਿਉਂ ਹੋ ਰਿਹਾ, ਉਹ ਕਿਉਂ ਹੋ ਰਿਹਾ, ਇਦਾਂ ਕਿਉਂ ਨਹੀਂ ਹੋ ਰਿਹਾ। ਬਸ ਚੁੱਪਚਾਪ ਆ ਕਿ ਜੋ ਮੇਰਾ ਪਿਤਾ ਕਰ ਰਿਹਾ, ਜੋ ਮੇਰਾ ਪਰਮੇਸ਼ਵਰ ਕਰ ਰਿਹਾ, ਉਹ ਮੇਰੇ ਲਈ ਭਲਾਈ ਕਰ ਰਿਹਾ ਆ ਔਰ ਉਹੀ ਕਰਨਾ ਚਾਹੀਦਾ ਉਹਨੂੰ ਜੋ ਉਹ ਕਰ ਰਿਹਾ ਆ। ਚੁੱਪਚਾਪ ਆ, ਸੈਟੀਸਫਾਈਡ ਆ, ਸੰਤੁਸ਼ਟ ਆ। ਔਰ ਕਹਿੰਦਾ ਮੇਰਾ ਬਚਾਓ ਉਸੇ ਵੱਲੋਂ ਹੈ। ਮੇਰਾ ਬਚਾਅ ਕਿਹਦੇ ਵੱਲੋਂ ਆ? ਪਰਮੇਸ਼ਵਰ ਦੇ ਵੱਲੋਂ ਆ। ਇੰਨੀ ਨਿਹਚਾ ਆ ਉਹਨੂੰ ਕਿ ਮੈਂ ਚੁੱਪਚਾਪ ਆ, ਮੈਂ ਕੋਈ ਸ਼ੋਰ ਨਹੀਂ ਕਰਦਾ ਕਿ ਤੂੰ ਵੀ ਮੇਰੀ ਮਦਦ ਲਈ ਆ ਜਾ, ਤੂੰ ਵੀ ਮੇਰੀ ਮਦਦ ਲਈ ਆ ਜਾ, ਤੁਸੀਂ ਹਥਿਆਰ ਲੈ ਕੇ ਆਇਓ, ਤੁਸੀਂ ਡੰਡੇ ਲੈ ਕੇ ਆਇਓ, ਤੁਸੀਂ ਤੀਰ ਕਮਾਨ ਲੈ ਆਇਓ, ਤੁਸੀਂ 4-5 ਤਕੜੇ ਤਕੜੇ ਬੰਦੇ ਲੈ ਆਇਓ, ਗੱਡੀਆਂ ਤੇ ਚੜ੍ਹ ਕੇ ਆ ਜਿਓ, ਗੰਡਾਸੇ ਲੈ ਕੇ ਆ ਜਿਓ। ਕਹਿੰਦਾ ਮੇਰੀ ਜਾਨ ਉਹਦੇ ਅੱਗੇ ਚੁੱਪਚਾਪ ਆ ਤੇ ਮੇਰਾ ਬਚਾਓ ਉਸੇ ਵੱਲੋਂ ਆ। ਕਿਹਦੇ ਵੱਲੋਂ? ਪਰਮੇਸ਼ਵਰ ਦੇ ਵੱਲੋਂ। ਕਿਉਂਕਿ ਉਹਦੀ ਜਾਨ ਕਿਹਦੇ ਅੱਗੇ ਚੁੱਪ ਆ? ਪਰਮੇਸ਼ਵਰ ਦੇ ਅੱਗੇ ਚੁੱਪ ਆ। ਔਰ ਕਿਉਂ ਚੁੱਪ ਆ? ਕਿਉਂਕਿ ਉਹਨੂੰ ਵਿਸ਼ਵਾਸ ਆ ਕਿ ਮੇਰਾ ਪਰਮੇਸ਼ਵਰ ਮੈਨੂੰ ਬਚਾਉਣ ਦੇ ਲਈ ਸਾਮਰਥੀ ਆ। ਬੇਡੋਲ ਵਿਸ਼ਵਾਸ ਆ, ਕੋਈ ਹੱਥ ਪੱਲੇ ਨਹੀਂ ਮਾਰ ਰਿਹਾ, ਬਸ ਵਿਸ਼ਵਾਸ ਆ ਕਿ ਮੇਰਾ ਪਰਮੇਸ਼ਵਰ ਮੈਨੂੰ ਬਚਾਉਣ ਦੇ ਲਈ ਸਾਮਰਥੀ ਆ। ਉਹੀ ਮੇਰੀ ਚਟਾਨ। ਚਟਾਨ ਕਿਸ ਚੀਜ਼ ਦਾ ਪ੍ਰਤੀਕ ਆ? ਮਜ਼ਬੂਤੀ ਦਾ। ਉਹੀ ਮੇਰੀ ਚਟਾਨ ਅਤੇ ਮੇਰਾ ਬਚਾਓ ਹੈ।
ਇੱਥੇ ਸਾਨੂੰ ਇਹ ਦੱਸਿਆ ਜਾ ਰਿਹਾ ਕਿ ਪਰਮੇਸ਼ਵਰ ਮਜ਼ਬੂਤ ਆ, ਚਟਾਨ ਦੇ ਵਾਂਗ ਉਹ ਕਿਸੇ ਵੀ ਚੀਜ਼ ਦਾ ਸਾਹਮਣਾ ਕਰ ਸਕਦਾ ਹੈ। ਉਹ ਨਾਜ਼ੁਕ ਨਹੀਂ ਆ, ਕਮਜ਼ੋਰ ਨਹੀਂ ਆ, ਵੀਕ ਨਹੀਂ ਆ ਕਿ ਭੁਰ ਜਾਏ, ਕਿਰ ਜਾਏ, ਹੰਬ ਜਾਏ, ਥੱਕ ਜਾਏ, ਡਿੱਗ ਜਾਏ, ਪਰ ਉਹ ਮਜ਼ਬੂਤ ਆ ਚਟਾਨ ਦੇ ਵਾਂਗ, ਸਥਿਰ ਆ ਚਟਾਨ ਦੇ ਵਾਂਗ। ਤੇ ਕਹਿੰਦਾ ਮੇਰਾ ਬਚਾਓ ਆ, ਮੇਰਾ ਬਚਾਉਣ ਵਾਲਾ ਵੀ ਉਹੀ ਆ ਤੇ ਮੇਰਾ ਬਚਾਅ ਵੀ ਉਹੀ ਆ। ਉਹ ਮੇਰਾ ਉੱਚਾ ਗੜ੍ਹ ਆ। ਗੜ੍ਹ ਫਿਰ ਤੋਂ ਕਿਸ ਚੀਜ਼ ਦਾ ਪ੍ਰਤੀਕ ਆ? ਬੇਡੋਲ ਹੋਣ ਦਾ। ਗੜ੍ਹ ਆ, ਮਜ਼ਬੂਤੀ ਦਾ ਪ੍ਰਤੀਕ ਆ, ਇੱਕ ਸਥਾਨ ਆ। ਕਹਿੰਦਾ ਉਹੀ ਮੇਰਾ ਗੜ੍ਹ ਆ, ਉੱਚਾ ਗੜ੍ਹ ਆ, ਮੈਂ ਬਹੁਤਾ ਨਾ ਡੋਲਾਂਗਾ। ਉਹਦੇ ਮਨ 'ਚ ਥੋੜਾ ਜਿਹਾ ਡਰ ਆ ਕਿ ਮੇਰੇ ਨਾਲ ਕੀ ਹੋ ਰਿਹਾ, ਪਰ ਇਹ ਨਹੀਂ ਕਿ ਮੈਂ ਬਚੂੰਗਾ ਨਹੀਂ ਜਾਂ ਪਰਮੇਸ਼ਵਰ ਮੈਨੂੰ ਬਚਾ ਨਹੀਂ ਸਕਦਾ। ਇਸ ਲਈ ਉਹ ਕੀ ਕਹਿੰਦਾ? ਮੈਂ ਬਹੁਤਾ ਨਾ ਡੋਲਾਂਗਾ। ਕਹਿੰਦਾ ਮੈਨੂੰ ਕੋਈ ਬਹੁਤੀ ਘਬਰਾਹਟ ਨਹੀਂ ਆ। ਜਿੱਦਾਂ ਕਈ ਵਾਰੀ ਕੋਈ ਘਟਨਾ ਵਾਪਰੀ ਹੋਵੇ, ਕਿਸੇ ਦੇ ਸੱਟ ਪੇਟ ਲੱਗੀ ਹੋਵੇ ਤੇ ਆਪਾਂ ਆਣ ਕੇ ਕੀ ਕਹਿੰਦੇ? ਬਾਹਲੀ ਡਰ ਵਾਲੀ ਗੱਲ ਨਹੀਂ ਆ, ਬਾਹਲੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਆ। ਇਹਦਾ ਕੀ ਮਤਲਬ ਹੁੰਦਾ ਕਿ ਥੋੜਾ ਜਿਹਾ ਫਿਕਰ ਹੋਇਆ ਸੀਗਾ, ਪਰ ਹੁਣ ਕੋਈ ਟੈਨਸ਼ਨ ਨਹੀਂ, ਸਭ ਕੁਝ ਠੀਕ ਆ। ਇਦਾਂ ਹੀ ਆਪਾਂ ਸਮਝਦੇ ਇਸ ਚੀਜ਼ ਨੂੰ। ਇਦਾਂ ਹੀ ਪਰਮੇਸ਼ਵਰ ਦਾ ਦਾਸ ਕੀ ਕਹਿੰਦਾ? ਮੈਂ ਬਹੁਤਾ ਨਾ ਡੋਲਾਂਗਾ। ਭਾਵੇਂ ਮੇਰੇ ਵਿਰੁੱਧ ਕਹਿੰਦਾ ਇੱਕ ਜਥਾ ਵੀ ਡੇਰਾ ਲਾ ਲਵੇ, ਉਹਦੇ ਵਿੱਚੋਂ ਦੀ ਵੀ ਕਹਿੰਦਾ ਹੇ ਯਹੋਵਾ ਮੈਂ ਤੇਰੇ ਬਲ ਦੇ ਨਾਲ ਨਿਕਲ ਜਾਵਾਂਗਾ। ਕਹਿੰਦਾ ਤੇਰੇ ਜ਼ੋਰ ਨਾਲ ਤਾਂ ਮੈਂ ਕੰਧਾਂ ਨੂੰ ਵੀ ਟੱਪ ਜਾਵਾਂਗਾ। ਇਹਦਾ ਮਤਲਬ ਭਾਵੇਂ ਸਾਡੇ ਵਿਰੁੱਧ ਜਿੰਨੀਆਂ ਮਰਜ਼ੀ ਚੀਜ਼ਾਂ ਉੱਠਣ, ਸਿਚੁਏਸ਼ਨਸ ਜਿੱਦਾਂ ਦੀਆਂ ਮਰਜ਼ੀ ਸਾਨੂੰ ਨਜ਼ਰ ਆਉਣ, ਦੁੱਖ ਦੇਣ ਵਾਲੀਆਂ ਹੋ ਸਕਦੀਆਂ, ਖਰਾਬੀ ਕਰਨ ਵਾਲੀਆਂ ਹੋ ਸਕਦੀਆਂ, ਪਰ ਜੇ ਸਾਡਾ ਭਰੋਸਾ ਪਰਮੇਸ਼ਵਰ ਦੇ ਉੱਤੇ ਆ, ਫਿਰ ਅਸੀਂ ਉਹਨਾਂ ਸਿਚੁਏਸ਼ਨਸ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ। ਔਰ ਸਾਡਾ ਪਰਮੇਸ਼ਵਰ ਸਾਨੂੰ ਬਾਹਰ ਕੱਢਣ ਦੇ ਲਈ ਮੌਜੂਦ ਆ। hallelujah. ਇਸ ਲਈ ਆਪਣੀ ਨਿਹਚਾ ਨੂੰ ਦ੍ਰਿੜ ਕਰੋ, ਪੱਕਿਆਂ ਕਰੋ, ਮਜ਼ਬੂਤ ਕਰੋ ਔਰ ਇਹਨੂੰ ਸਾਬਤ ਕਰੋ। ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਭੂ ਮੈਨੂੰ ਮੌਕਾ ਮਿਲੇ ਕਿ ਮੈਂ ਆਪਣੀ ਨਿਹਚਾ ਨੂੰ ਸਾਬਤ ਕਰ ਸਕਾਂ। ਸਾਨੂੰ ਸਾਬਤ ਕਰਨ ਦਾ ਮੌਕਾ ਮਿਲੇ ਕਿ ਮੇਰੀ ਨਿਹਚਾ ਪ੍ਰੂਵ ਹੋਏ ਕਿ ਮੈਂ ਆਪਣੀ ਨਿਹਚਾ ਜਿਹੜੀ ਪਰਮੇਸ਼ਵਰ ਦੇ ਉੱਤੇ ਰੱਖਦਾ, ਮੈਂ ਉਹਦੇ ਵਿੱਚ ਮਜ਼ਬੂਤ ਹਾਂ, ਮੈਂ ਡਾਵਾਂ ਡੋਲ ਨਹੀਂ ਹਾਂ, ਪਰ ਮੈਂ ਸਥਿਰ ਹਾਂ, ਮੈਂ ਬੇਡੋਲ ਹਾਂ।
ਜਿਹੜਾ ਸਾਡਾ ਪਰਮੇਸ਼ਵਰ ਆ, ਉਹਨੂੰ ਡੋਲਣ ਵਾਲੀਆਂ ਚੀਜ਼ਾਂ ਪਸੰਦ ਨਹੀਂ ਆ। ਜਦੋਂ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਪਰਮੇਸ਼ਵਰ ਦੇ ਸੁਭਾਅ ਨੂੰ ਦੇਖਦੇ ਆ, ਉਹਦੇ ਸੁਭਾਅ ਦੇ ਅੰਦਰ ਸਾਨੂੰ ਸਥਿਰਤਾ ਨਜ਼ਰ ਆਉਂਦੀ ਆ, ਸਾਨੂੰ ਠਹਿਰਾਵ ਨਜ਼ਰ ਆਉਂਦਾ ਆ, ਸਾਨੂੰ ਉਹਦਾ ਕਾਇਮ ਰਹਿਣਾ ਨਜ਼ਰ ਆਉਂਦਾ। ਕਿਉਂਕਿ ਪਹਿਲਾਂ ਹੀ ਪਰਮੇਸ਼ਵਰ ਨੇ ਕੀ ਕਿਹਾ? ਮੈਂ ਹਾਂ ਜੋ ਮੈਂ ਹਾਂ। ਇੱਥੇ ਹੀ ਉਹਨੇ ਦੱਸ ਦਿੱਤਾ ਕਿ ਮੈਂ ਮਜ਼ਬੂਤ ਹਾਂ, ਮੈਂ ਬਦਲਦਾ ਨਹੀਂ ਹਾਂ। ਔਰ ਇਦਾਂ ਵੀ ਲਿਖਿਆ ਆ ਕਿ ਮੈਂ ਨਾ ਬਦਲਣ ਵਾਲਾ ਪਰਮੇਸ਼ਵਰ ਹਾਂ, ਕਦੀ ਵੀ ਨਾ ਬਦਲਣ ਵਾਲਾ ਪਰਮੇਸ਼ਵਰ। ਫਿਰ ਕੀ ਕਹਿੰਦਾ? ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਆ, ਬਦਲਦਾ ਨਹੀਂ। ਉਹਦੀ ਸਾਮਰਥ ਘਟਦੀ ਨਹੀਂ, ਉਹਦਾ ਜ਼ੋਰ ਘਟਦਾ ਨਹੀਂ, ਉਹਦੀ ਸ਼ਕਤੀ ਘਟਦੀ ਨਹੀਂ, ਉਹਦੀ ਕਿਰਪਾ ਘਟਦੀ ਨਹੀਂ, ਉਹਦੇ ਹੱਥ ਛੋਟੇ ਨਹੀਂ ਕਿ ਤੁਹਾਨੂੰ ਬਚਾ ਨਾ ਸਕਣ, ਉਹਦੀਆਂ ਅੱਖਾਂ ਧੁੰਦਲੀਆਂ ਨਹੀਂ ਕਿ ਤੁਸੀਂ ਉਹਨਾਂ ਨੂੰ ਨਜ਼ਰ ਨਾ ਆਵੋ, ਪਰ ਉਹ ਮਜ਼ਬੂਤ ਆ, ਉਹ ਸਥਿਰ ਆ, ਉਹ ਕਾਇਮ ਆ। ਫਿਰ ਅਸੀਂ ਪਰਮੇਸ਼ਵਰ ਦੇ ਸੁਭਾਅ ਦੇ ਵਿੱਚ ਕੀ ਦੇਖਦੇ? ਕਹਿੰਦਾ, ਜੋ ਮੈਂ ਕਹਿੰਦਾ ਉਹ ਹੁੰਦਾ ਆ। ਕਿੱਥੋਂ ਸਾਨੂੰ ਸਮਝ ਆਉਂਦੀ ਆ? ਅਸਮਾਨ ਤੇ ਜ਼ਮੀਨ ਆਪਣੀ ਜਗ੍ਹਾ ਤੋਂ ਖਿਸਕ ਸਕਦੇ ਆ, ਪਰ ਪਰਮੇਸ਼ਵਰ ਨੇ ਕਿਹਾ ਮੇਰੇ ਕਹੇ ਵਚਨ ਕਦੀ ਨਾ ਟਲਣਗੇ, ਕਿਉਂਕਿ ਉਹ ਕਾਇਮ ਰਹਿਣ ਵਾਲਾ ਪਰਮੇਸ਼ਵਰ ਔਰ ਉਹਦਾ ਵਚਨ ਵੀ ਕਾਇਮ ਰਹਿੰਦਾ ਆ। hallelujah. ਔਰ ਸਾਨੂੰ ਬਹੁਤ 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 100 ਟਾਈਮਸ ਸਾਨੂੰ ਬਾਈਬਲ ਦੇ ਵਿੱਚ, ਸੈਂਕੜੇ ਵਾਰ ਸਾਨੂੰ ਬਾਈਬਲ ਦੇ ਵਿੱਚ ਪਰਮੇਸ਼ਵਰ ਦਾ ਸੁਭਾਅ ਜਿਹੜਾ ਆ ਉਹ ਇਹੀ ਨਜ਼ਰ ਆਉਂਦਾ ਕਿ ਉਹ ਬੇਡੋਲ ਆ, ਉਹ ਬਦਲਦਾ ਨਹੀਂ ਆ, ਉਹ ਡਿੱਗਦਾ ਨਹੀਂ ਆ, ਉਹ ਮੁੱਕਰਦਾ ਨਹੀਂ ਆ, ਉਹ ਨਾਸ਼ ਨਹੀਂ ਹੁੰਦਾ। ਤੇ ਪਰਮੇਸ਼ਵਰ ਨੇ ਸਾਨੂੰ ਆਪਣੇ ਸੁਭਾਅ ਤੇ ਪੈਦਾ ਕੀਤਾ, ਪਰਮੇਸ਼ਵਰ ਨੇ ਸਾਨੂੰ ਆਪਣੇ ਵਰਗੇ ਬਣਾਇਆ। ਤਾਂ ਫਿਰ ਹੁਣ ਸਾਨੂੰ ਵੀ ਕੀ ਚਾਹੀਦਾ ਆ? ਅਸੀਂ ਵੀ ਬੇਡੋਲ ਹੋਣੇ ਚਾਹੀਦੇ ਆ, ਅਸੀਂ ਵੀ ਸਥਿਰ ਹੋਣੇ ਚਾਹੀਦੇ ਆ, ਅਸੀਂ ਵੀ ਕਾਇਮ ਰਹਿਣ ਵਾਲੇ ਹੋਣੇ ਚਾਹੀਦੇ ਆ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਤੁਹਾਡੀ ਹਾਂ ਦੀ ਹਾਂ ਹੋਵੇ ਤੇ ਨਾ ਦੀ ਨਾ ਹੋਵੇ। ਕਹਿੰਦਾ ਦੋਗਲੇ ਮਨੁੱਖ ਮੈਨੂੰ ਪਸੰਦ ਨਹੀਂ ਆ। ਉਹਨੂੰ ਡੋਲਣ ਵਾਲੀਆਂ ਚੀਜ਼ਾਂ, ਗੱਲ ਗੱਲ ਤੇ ਬਦਲ ਜਾਣ ਵਾਲੀਆਂ ਚੀਜ਼ਾਂ ਉਹਨੂੰ ਪਸੰਦ ਨਹੀਂ ਆ। ਵਿਸ਼ਵਾਸ ਉਹ ਕਿਹੋ ਜਿਹਾ ਮੰਗਦਾ? ਬੇਡੋਲ ਹੋਵੇ। ਇਹ ਨਹੀਂ ਕਿ ਡਗਮਗਾਉਂਦਾ ਹੋਇਆ ਵਿਸ਼ਵਾਸ ਹੋਵੇ, ਡਾਵਾਂ ਡੋਲ ਵਿਸ਼ਵਾਸ ਹੋਵੇ, ਖਰਿਆ ਹੋਣਾ ਕਿ ਨਹੀਂ ਹੋਣਾ, ਖਰਿਆ ਰੱਬ ਹੈਗਾ ਕਿ ਨਹੀਂ ਹੈਗਾ, ਖਰਿਆ ਇਹ ਸੱਚ ਵੀ ਆ ਕਿ ਨਹੀਂ ਆ। ਮਤਲਬ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ ਤੁਹਾਡੇ ਫੇਥ ਦੇ ਵਿੱਚ, ਤੁਹਾਡੀ ਨੇਚਰ ਦੇ ਵਿੱਚ ਦੋਚਿੱਤਾਪਣ ਨਹੀਂ ਹੋਣਾ ਚਾਹੀਦਾ।
ਪਰਮੇਸ਼ਵਰ ਨੂੰ ਵਿਸ਼ਵਾਸ ਪਸੰਦ ਆ ਜਿਹੜਾ ਬੇਡੋਲ ਹੋਵੇ। ਪਰਮੇਸ਼ਵਰ ਕਿਸੇ ਚੀਜ਼ ਦੀ ਨੀਂਹ ਕਿੱਥੇ ਰੱਖਣੀ ਪਸੰਦ ਕਰਦੇ ਆ? ਚਟਾਨ ਦੇ ਉੱਤੇ। ਪ੍ਰਭੂ ਯੀਸੂ ਮਸੀਹ ਨੇ ਕੀ ਕਿਹਾ ਪਤਰਸ ਨੂੰ? ਕਹਿੰਦਾ, ਮੈਂ ਆਪਣੀ ਕਲੀਸਿਆ ਦੀ ਨੀਂਹ ਇਸ ਪੱਥਰ ਦੇ ਉੱਤੇ ਰੱਖਾਂਗਾ। ਕਹਿੰਦਾ, ਮੈਂ ਤੁਹਾਨੂੰ ਚਿੱਕੜ ਚੋਂ ਕੱਢਿਆ ਤੇ ਚਟਾਨ ਦੇ ਉੱਤੇ ਖੜੇ ਕੀਤਾ ਹੈ। ਉਹ ਸਾਨੂੰ ਮਜ਼ਬੂਤੀ ਬਖਸ਼ਦਾ ਆ ਔਰ ਉਹਨੂੰ ਮਜ਼ਬੂਤ ਚੀਜ਼ਾਂ ਪਸੰਦ ਆ। ਇਸ ਲਈ ਉਹ ਚਾਹੁੰਦਾ ਸਾਡੀ ਨਿਹਚਾ ਵੀ ਮਜ਼ਬੂਤ ਹੋਏ, ਸਾਡੀ ਨੀਂਹ ਵੀ ਮਜ਼ਬੂਤ ਹੋਏ, ਸਾਡਾ ਸੋਚਣਾ ਵੀ ਮਜ਼ਬੂਤ ਹੋਏ, ਸਾਡੇ ਜਿਹੜੇ ਫੈਸਲੇ ਆ ਉਹ ਵੀ ਮਜ਼ਬੂਤ ਹੋਣ, ਉਹ ਵੀ ਬਦਲਣ ਵਾਲੇ ਨਾ ਹੋਣ। ਉਹ ਸਾਨੂੰ ਕੀ ਚਾਹੁੰਦਾ? ਅਸੀਂ ਆਪਣੀ ਜ਼ੁਬਾਨ ਦੇ ਪੱਕੇ ਹੋਈਏ। ਸਾਡੀ ਜ਼ੁਬਾਨ ਦਾ ਬਦਲ ਜਾਣਾ ਵੀ ਉਹਨੂੰ ਪਸੰਦ ਨਹੀਂ ਆਉਂਦਾ। ਇਸੇ ਤਰ੍ਹਾਂ ਹੀ ਪਰਮੇਸ਼ਵਰ ਚਾਹੁੰਦੇ ਕਿ ਅਸੀਂ ਈਮਾਨ ਵਿੱਚ ਵੀ ਪੱਕੇ ਹੋਈਏ। ਕਈ ਵਾਰੀ ਜਿਹੜਾ ਬੰਦਾ ਕਹਿੰਦਾ ਕੁਛ ਆ, ਕਰਦਾ ਕੁਛ ਆ, ਤੇ ਆਪਾਂ ਉਹਨੂੰ ਕੀ ਕਹਿੰਦੇ? ਇਹ ਆਪਣੇ ਦੀਨ ਈਮਾਨ ਦਾ ਪੱਕਾ ਨਹੀਂ ਆ, ਇਹ ਜਿੱਧਰ ਨੂੰ ਮਰਜ਼ੀ ਤੁਰ ਪੈਂਦਾ ਆ, ਇਹ ਜੋ ਮਰਜ਼ੀ ਕਰਨ ਲੱਗ ਜਾਂਦਾ, ਇਹਦਾ ਕੀ ਭਰੋਸਾ ਕਰਨਾ? ਇਹਦਾ ਮਤਲਬ ਜਿਹੜੇ ਕਾਇਮ ਨਹੀਂ ਰਹਿੰਦੇ, ਜਿਹੜੇ ਸਥਿਰ ਨਹੀਂ ਰਹਿੰਦੇ, ਉਹਨਾਂ ਦਾ ਭਰੋਸਾ ਕਰਨਾ ਜਿਹੜਾ ਆ ਕੋਈ ਬਾਹਲੀ ਖਾਸੀਅਤ ਵਾਲੀ ਗੱਲ ਨਹੀਂ ਆ ਤੇ ਬਾਹਲਾ ਸੌਖਾ ਕੀਤਾ ਵੀ ਨਹੀਂ ਜਾ ਸਕਦਾ। ਪਰ ਪਰਮੇਸ਼ਵਰ ਚਾਹੁੰਦੇ ਅਸੀਂ ਈਮਾਨ ਦੇ ਪੱਕੇ ਹੋਈਏ, ਅਸੀਂ ਜ਼ੁਬਾਨ ਦੇ ਪੱਕੇ ਹੋਈਏ, ਸਾਡੀ ਨੀਂਹ ਮਜ਼ਬੂਤ ਹੋਏ, ਸਾਡਾ ਵਿਸ਼ਵਾਸ ਮਜ਼ਬੂਤ ਹੋਏ। ਔਰ ਜਿਨ੍ਹਾਂ ਦਾ ਵਿਸ਼ਵਾਸ ਡਾਵਾਂਡੋਲ ਹੁੰਦਾ ਆ, ਉਹ ਜਰਾ ਜਿਹਾ ਦੁੱਖ ਜਾਂ ਤਕਲੀਫ ਆਉਣ ਤੇ ਭੱਜ ਜਾਂਦੇ ਆ ਔਰ ਉਹ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਤੁਸੀਂ ਦੇਖੋ, ਇਹਨਾਂ ਦਿਨਾਂ ਦੇ ਵਿੱਚ ਹਾਲੇ ਦੁੱਖਾਂ ਦਾ ਆਰੰਭ ਹੀ ਆ, ਕਿੰਨੇ ਲੋਕ ਬੈਕਸਲਾਈਡ ਹੋ ਗਏ ਆ, ਵਾਪਸ ਮੁੜ ਗਏ ਆ, ਪਿੱਛੇ ਚਲੇ ਗਏ। ਕਿੱਥੋਂ? ਪਰਮੇਸ਼ਵਰ ਤੋਂ। ਉਹਨਾਂ ਨੇ ਆਪਣਾ ਵਿਸ਼ਵਾਸ ਹਟਾ ਲਿਆ। ਇਹਦਾ ਮਤਲਬ ਉਹਨਾਂ ਦਾ ਵਿਸ਼ਵਾਸ ਬਹੁਤ ਕੱਚਾ ਸੀਗਾ, ਕੋਈ ਮਜ਼ਬੂਤੀ ਨਹੀਂ ਸੀਗੀ ਉਹਨਾਂ ਦੇ ਵਿਸ਼ਵਾਸ ਦੇ ਵਿੱਚ। ਪਰ ਮਜ਼ਬੂਤੀ ਦੀ ਪਰਖ ਕਿੱਦਾਂ ਹੁੰਦੀ ਆ? ਕਿਉਂਕਿ ਅੱਜ ਅਸੀਂ ਜੋ ਸਿੱਖ ਰਹੇ ਹਾਂ ਉਹਦਾ ਵਿਸ਼ਾ ਆ ਕਿ ਹੁਣ ਉਹ ਸਮਾਂ ਆ ਜਿਸ ਦੇ ਵਿੱਚ ਸਾਡਾ ਈਮਾਨ ਪਰਖਿਆ ਜਾਣਾ ਆ। ਕੋਈ ਵੀ ਮਜ਼ਬੂਤ ਚੀਜ਼ ਆ, ਉਹਨੂੰ ਕਿੱਦਾਂ ਪਰਖਿਆ ਜਾਂਦਾ ਹੈ?
ਉਸ ਚੀਜ਼ ਦੇ ਉੱਤੇ ਵਾਰ ਕੀਤਾ ਜਾਂਦਾ ਆ। ਅਗਰ ਉਹ ਵਾਰ ਨੂੰ ਝੱਲ ਲਏ, ਇਹਦਾ ਮਤਲਬ ਉਹ ਮਜ਼ਬੂਤ ਆ। ਜੇ ਉਹਦੇ ਉੱਤੇ ਕੋਈ ਚੀਜ਼ ਤੁਹਾਨੂੰ ਕੋਈ ਮੂੰਹ ਜ਼ਬਾਨੀ ਕਹੀ ਜਾਂਦਾ, ਇਹ ਜੀ ਅਨਬ੍ਰੇਕੇਬਲ ਆ। ਓਕੇ, ਜਦੋਂ ਆਪਾਂ ਕਰੋਕਰੀ ਦੀਆਂ ਦੁਕਾਨਾਂ ਤੇ ਜਾਂਦੇ ਆ, ਜਿੱਥੇ ਭਾਂਡੇ ਮਿਲਦੇ ਆ, ਆਪਾਂ ਉੱਥੇ ਜਾਂਦੇ ਦੁਕਾਨਾਂ ਤੇ, ਉਹ ਕਹਿੰਦੇ ਜੀ ਇਹ ਗਲਾਸ ਟੁੱਟਦਾ ਨਹੀਂ ਆ। ਤੁਸੀਂ ਉਹਨੂੰ ਕਹਿੰਦੇ ਇਦਾਂ ਕਿੱਦਾਂ ਹੋ ਸਕਦਾ ਟੁੱਟਦਾ ਨਹੀਂ? ਉਹ ਉਹਨੂੰ ਸੱਟ ਕੇ ਦਿਖਾਉਂਦਾ ਆ। ਦਿਖਾਉਂਦਾ ਕਿ ਨਹੀਂ ਦਿਖਾਉਂਦਾ? ਇਹ ਪਲੇਟਾਂ ਟੁੱਟਦੀਆਂ ਨਹੀਂ, ਕਹਿੰਦੇ ਜੀ ਅਨਬ੍ਰੇਕੇਬਲ ਆ। ਫਿਰ ਉਹ ਕਿੱਦਾਂ ਤੁਹਾਨੂੰ ਪ੍ਰੂਵ ਕਰਦੇ? ਜਾਂ ਉਹ ਫੱਟੇ ਤੇ ਮਾਰਦੇ ਆ ਜਾਂ ਭੁੰਜੇ ਸੱਟ ਕੇ ਤੁਹਾਨੂੰ ਪ੍ਰੂਵ ਕਰਦੇ ਆ ਵੀ ਦੇਖੋ ਜੀ ਇਹ ਟੁੱਟਿਆ ਨਹੀਂ। ਸੱਟ ਵੱਜਦੀ ਆ ਉਸ ਚੀਜ਼ ਦੇ ਉੱਤੇ, ਫੇਰ ਉਹ ਚੀਜ਼ ਪ੍ਰੂਵ ਕਰ ਪਾਉਂਦੀ ਕਿ ਹਾਂ ਮੈਂ ਅਨਬ੍ਰੇਕੇਬਲ ਆ, ਮੈਂ ਟੁੱਟਣ ਵਾਲੀ ਚੀਜ਼ ਨਹੀਂ ਆ। ਮੂੰਹ ਜ਼ਬਾਨੀ ਨਹੀਂ ਹੁੰਦਾ ਕੰਮ। ਜੇ ਤੁਹਾਨੂੰ ਕੋਈ ਮੂੰਹ ਜ਼ਬਾਨੀ ਕੱਚ ਦਾ ਗਲਾਸ ਦਿਖਾ ਕੇ ਕਵੇ ਇਹ ਕੱਚ ਟੁੱਟਦਾ ਨਹੀਂ ਆ, ਤੁਸੀਂ ਕਹਿਣਾ ਇਦਾਂ ਕਿੱਦਾਂ ਹੋ ਸਕਦਾ ਕੱਚ ਨਹੀਂ ਟੁੱਟਦਾ? ਤੁਸੀਂ ਉਹ ਖਰੀਦਣਾ ਨਹੀਂ ਜਦੋਂ ਤੱਕ ਉਸ ਕੱਚ ਦੇ ਉੱਤੇ ਸੱਟ ਮਾਰ ਕੇ ਨਾ ਦਿਖਾਈ ਜਾਏ ਕਿ ਇਹ ਸੱਚੀ ਮਜ਼ਬੂਤ ਆ। ਇਸੇ ਤਰ੍ਹਾਂ ਜੇ ਅਸੀਂ ਕਹੀ ਜਾਈਏ ਅਸੀਂ ਈਮਾਨ 'ਚ ਬਹੁਤ ਪੱਕੇ ਆ, ਅਸੀਂ ਈਮਾਨ ਦੇ ਵਿੱਚ ਬਹੁਤ ਪੱਕੇ ਆ, ਐਦਾਂ ਹੀ ਕਿਸੇ ਨੇ ਯਕੀਨ ਨਹੀਂ ਕਰਨਾ, ਪਰ ਤੁਹਾਨੂੰ ਪਰਖ ਦੇ ਵਿੱਚੋਂ ਦੀ ਲੰਘਣਾ ਪੈਣਾ ਆ, ਤੁਹਾਨੂੰ ਸਾਬਤ ਕਰਨਾ ਪੈਣਾ ਵੀ ਤੁਸੀਂ ਈਮਾਨ ਦੇ ਵਿੱਚ ਪੱਕੇ ਆ, ਤਾਂ ਜਾ ਕੇ ਪਤਾ ਲੱਗਣਾ ਵੀ ਤੁਸੀਂ ਈਮਾਨ 'ਚ ਪੱਕੇ ਆ। ਮੂੰਹ ਜ਼ਬਾਨੀ ਨਹੀਂ। ਇਹ ਨਿਆਣਿਆਂ ਦੇ ਆਨਲਾਈਨ ਪੇਪਰ ਨਹੀਂ ਆ ਬਈ ਨਕਲ ਮਾਰ ਕੇ ਕਰਤੀ, ਟੈਸਟ ਸ਼ੀਟ ਜਿਹੜੀ ਉਹ ਭਰ ਦਿੱਤੀ, ਸਾਰਾ ਕੰਮ ਹੋ ਗਿਆ, 99% ਦੇ ਨਾਲ ਪਾਸ। ਨਿਆਣਿਆਂ ਨੂੰ ਜਾਪਦਾ ਕਿਹੜਾ ਟੀਚਰਸ ਦੇਖਦੇ ਆ, ਪਰ ਉਹ ਸਾਰਿਆਂ ਦਾ ਪਾਪਾ ਆ, ਉਹਦੀ ਅੱਖ ਸਾਰਿਆਂ ਤੇ ਲੱਗੀ ਹੋਈ ਆ, ਉਹਦੀ ਅੱਖ ਤੋਂ ਕੁਛ ਨਹੀਂ ਛੁਪਦਾ। ਭਾਵੇਂ ਰਜਾਈਆਂ ਦੇ ਟੈਂਟ ਬਣਾ ਕੇ ਲਾ ਲਓ ਤੁਸੀਂ, ਤਾਂ ਵੀ ਐਕਸਰੇ ਆਈਜ਼ ਆ ਉਹਦੀਆਂ, ਉਹਨੇ ਸਾਰਾ ਕੁਝ ਵਿੱਚੋਂ ਦੀ ਲੱਭ ਲੈਣਾ ਵੀ ਤੁਸੀਂ ਕੀ ਕਰਦੇ ਆ। ਕਹਿੰਦਾ ਹਨੇਰੇ ਵਿੱਚ ਵੀ ਚਾਨਣ ਦੇ ਨਿਆਈਂ ਦੇਖਣ ਦੀ ਸਾਮਰਥ ਆ ਮੇਰੇ ਪਰਮੇਸ਼ਵਰ ਦੀ। hallelujah. ਇੱਕ ਮਕਾਨ ਜਿਹੜਾ ਕਿਹਾ ਜਾਏ ਕਿ ਇਹ ਬਹੁਤ ਮਜ਼ਬੂਤ ਆ, ਉਹਦੀ ਮਜ਼ਬੂਤੀ ਕਦੋਂ ਸਾਬਤ ਹੁੰਦੀ ਆ? ਜੇ ਭੁਚਾਲ ਆਵੇ ਤੇ ਉਹ ਮਕਾਨ ਡਿੱਗੇ ਨਾ, ਉਹ 'ਚ ਤੇੜਾਂ ਨਾ ਆਉਣ, ਇਹਦਾ ਮਤਲਬ ਸੱਚੀ ਉਹ ਮਕਾਨ ਮਜ਼ਬੂਤ ਆ। ਤੂਫਾਨ ਆਵੇ ਤੇ ਉਹਦੀਆਂ ਕੰਧਾਂ ਨਾ ਡਿੱਗਣ, ਇਹਦਾ ਮਤਲਬ ਉਹ ਮਕਾਨ ਮਜ਼ਬੂਤ ਆ। ਮੀਂਹ ਆਉਣ ਤੇ ਉਹਦੀਆਂ ਛੱਤਾਂ ਚੋਣ ਨਾ, ਉਹਦੀਆਂ ਛੱਤਾਂ ਡਿੱਗ ਨਾ ਪੈਣ, ਉਹਦੀਆਂ ਨੀਹਾਂ ਬਹਿ ਨਾ ਜਾਣ, ਤੇ ਇਹਦਾ ਮਤਲਬ ਮਕਾਨ ਮਜ਼ਬੂਤ ਆ। ਪਰ ਉਹਨੂੰ ਆਪਣੀ ਮਜ਼ਬੂਤੀ ਸਾਬਤ ਕਰਨ ਲਈ ਕਿੰਨਾ ਕੁਛ ਝੱਲਣਾ ਪੈਂਦਾ ਆ।
ਇਸੇ ਤਰ੍ਹਾਂ ਸਾਨੂੰ ਆਪਣੇ ਈਮਾਨ ਦੇ ਵਿੱਚ ਮਜ਼ਬੂਤੀ ਸਾਬਤ ਕਰਨ ਲਈ ਝੱਲਣਾ ਪਵੇਗਾ ਅਤੇ ਝੱਲਣ ਲਈ ਤਿਆਰ ਹੋ ਜਾਓ, ਕਿਉਂਕਿ ਹੁਣ ਤੂਫਾਨਾਂ ਦਾ ਟਾਈਮ ਆ, ਹੁਣ ਭੁਚਾਲਾਂ ਦਾ ਟਾਈਮ ਆ, ਹੁਣ ਵਰਖਾ ਦਾ ਟਾਈਮ ਆ ਅਤੇ ਹੁਣ ਉਹ ਸਾਰਾ ਸੀਜ਼ਨ ਸਟਾਰਟ ਹੋ ਗਿਆ ਜਿਹਦੇ ਰਾਹੀਂ ਸਾਡਾ ਈਮਾਨ ਪਰਖਿਆ ਜਾਏ। ਤੁਸੀਂ ਜਿਹੜੇ ਵੀ ਇਸ ਅੱਜ ਦੇ ਸਰਮਨ ਨੂੰ ਲਾਈਵ ਜਾਂ ਆਫਲਾਈਨ ਸੁਣ ਰਹੇ ਆ, ਆਨਲਾਈਨ ਜਾਂ ਆਫਲਾਈਨ ਸੁਣ ਰਹੇ ਆ, ਤੁਸੀਂ ਇਹ ਨਹੀਂ ਕਹਿ ਸਕਦੇ ਸਾਨੂੰ ਪਰਮੇਸ਼ਵਰ ਨੇ ਵਾਰਨਿੰਗ ਨਹੀਂ ਦਿੱਤੀ। ਅਦਰਵਾਈਜ਼ ਅਸੀਂ ਪ੍ਰਾਰਥਨਾ ਕਰਦੇ ਕਿ ਹੇ ਪ੍ਰਭੂ, ਸਾਡੀ ਬੇਪਰਤੀਤੀ ਦਾ ਇਲਾਜ ਕਰ। ਪਰ ਵਚਨ ਦੇ ਵਿੱਚ ਲਿਖਿਆ, ਉਹ ਆਪਣਾ ਵਚਨ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਔਰ ਅੱਜ ਤੁਹਾਡੇ ਲਈ ਵਚਨ ਆ ਗਿਆ ਆ ਕਿ ਪਰਖ ਦਾ ਸਮਾਂ, ਤੁਹਾਡੀ ਨਿਹਚਾ ਦੀ ਪਰਖ ਦਾ ਸਮਾਂ ਸ਼ੁਰੂ ਹੋ ਗਿਆ ਆ। ਦੇਖੋ, ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਰਾਹ, ਸੱਚਾਈ ਤੇ ਜੀਵਨ ਮੈਂ ਹਾਂ। ਸੱਚ ਹਮੇਸ਼ਾ ਕੌੜਾ ਹੁੰਦਾ ਆ ਤੇ ਉਹ ਰਾਹ ਜਿਸ ਰਾਹ ਤੇ ਜਾ ਕੇ ਸਾਨੂੰ ਜੀਵਨ ਪ੍ਰਾਪਤ ਹੋਏ, ਉਹ ਰਾਹ ਭੀੜਾ ਆ। ਇਸ ਲਈ ਸਾਨੂੰ ਕੜਵਾਹਟ ਨੂੰ ਵੀ ਝੱਲਣਾ ਪਵੇਗਾ, ਭੀੜੇ ਰਾਹ ਤੇ ਤੁਰਨਾ ਪਏਗਾ, ਤਾਂ ਜੀਵਨ ਪ੍ਰਾਪਤ ਹੋਏਗਾ। ਏਦਾਂ ਨਹੀਂ ਵੀ ਹੱਸਦਿਆਂ, ਖੇਡਦਿਆਂ, ਠੱਠੇ ਕਰਦਿਆਂ, ਸਿਨੇਮੇ ਜਾਂਦਿਆਂ, ਪੱਬ ਕਲੱਬ ਜਾਂਦਿਆਂ, ਜਾਗੋ ਕੱਢਦਿਆਂ, ਬੋਲੀਆਂ ਪਾਉਂਦਿਆਂ, ਸਿੱਠਣੀਆਂ ਦਿੰਦਿਆਂ ਅਬਦੀ ਜੀਵਨ ਪ੍ਰਾਪਤ ਹੋ ਗਿਆ। ਏਦਾਂ ਨਹੀਂ ਹੋਣਾ। ਪ੍ਰਭੂ ਨੇ ਕਿਹਾ, ਤੁਸੀਂ ਜਗਤ ਦੇ ਲੂਣ ਹੋ। ਉਹਨੇ ਇਹ ਨਹੀਂ ਕਿਹਾ ਕਿ ਤੁਸੀਂ ਜਗਤ ਦਾ ਮਿੱਠਾ ਹੋ। ਲੂਣ ਚੀਜ਼ਾਂ ਨੂੰ ਪ੍ਰੀਜ਼ਰਵ ਕਰਨ ਦੇ ਲਈ ਵਰਤਿਆ ਜਾਂਦਾ ਹੈ, ਖਰਾਬ ਹੋਣ ਤੋਂ ਬਚਾਉਣ ਦੇ ਲਈ, ਚੀਜ਼ਾਂ ਨੂੰ ਸਵਾਦਲਾ ਬਣਾਉਣ ਦੇ ਲਈ। ਤੇ ਜੇ ਲੂਣ ਹੀ ਵਚਨ 'ਚ ਲਿਖਿਆ ਬੇਸਵਾਦਾ ਹੋ ਜਾਏ ਤੇ ਫਿਰ ਕਿਸ ਕੰਮ ਦਾ?
ਅਸੀਂ ਜਗਤ ਦਾ ਲੂਣ ਆ, ਅਸੀਂ ਬੇਸਵਾਦੇ ਨਹੀਂ ਹੋਣਾ। ਅਸੀਂ ਠੀਕ ਉਸੇ ਸਵਾਦ ਦੇ ਵਿੱਚ ਬਰਕਰਾਰ ਰਹਿਣਾ ਜਿਸ ਸਵਾਦ ਦੇ ਵਿੱਚ ਸਾਨੂੰ ਪਰਮੇਸ਼ਵਰ ਨੇ ਬਣਾਇਆ ਆ। ਮੈਂ ਹਰ ਮਸੀਹੀ ਨੌਜਵਾਨ ਨੂੰ, ਬੱਚੇ ਨੂੰ, ਬਜ਼ੁਰਗ ਨੂੰ, ਜਿਹੜਾ ਸਮਝਣ ਦੇ ਯੋਗ ਹੋ ਚੁੱਕਿਆ, ਹਰੇਕ ਉਸ ਮਸੀਹੀ ਵਿਅਕਤੀ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਆਪਣੇ ਈਮਾਨ ਦੇ ਵਿੱਚ ਪੱਕੇ ਹੋ ਜਾਓ, ਆਪਣੇ ਵਿਸ਼ਵਾਸ ਨੂੰ ਵਧਾਓ, ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਭੂ ਸਾਡਾ ਵਿਸ਼ਵਾਸ ਵਧੇ। ਨਹੀਂ ਤਾਂ ਬਹੁਤ ਸਾਰੇ ਵੈਰੀ ਨੇ ਲੋਕ ਤੁਹਾਡੇ ਅਗੇਂਸਟ ਖੜੇ ਕਰ ਦਿੱਤੇ ਆ, ਜਿਹੜੇ ਤੁਹਾਨੂੰ ਭੁਲਾਵੇ ਵਿੱਚ ਪਾ ਦੇਣ, ਜਿਹੜੇ ਤੁਹਾਡੇ ਨਾਲ ਆਣ ਕੇ ਇਹੋ ਜਿਹੀਆਂ ਗੱਲਾਂ ਕਰਨ ਕਿ ਤੁਹਾਨੂੰ ਪਤਾ ਨਾ ਲੱਗੇ ਹੁਣ ਕੀ ਕਰੀਏ, ਤੇ ਤੁਸੀਂ ਕਹੋ ਨਹੀਂ ਜੀ ਅਸੀਂ ਤਾਂ ਮਸੀਹ ਹੈ ਹੀ ਨਹੀਂ, ਅਸੀਂ ਤਾਂ ਚਰਚ ਨੂੰ ਜਾਂਦੇ ਹੀ ਨਹੀਂ, ਜਾਂ ਫਿਰ ਨਾ ਜਾਇਆ ਕਰਾਂਗੇ। ਤੇ ਹੁਣ ਉਹ ਟਾਈਮ ਜੇ, ਇਹਨੂੰ ਤੁਸੀਂ ਭਵਿੱਖਬਾਣੀ ਸਮਝ ਲਓ, ਇਹਨੂੰ ਤੁਸੀਂ ਵਾਰਨਿੰਗ ਸਮਝ ਲਓ, ਇਹਨੂੰ ਅਲਾਰਮ ਸਮਝ ਲਓ, ਇਹਨੂੰ ਅਲਰਟ ਸਮਝ ਲਓ, ਜਿੱਦਾਂ ਸਮਝ ਆਉਂਦੀ ਸਮਝ ਲਓ, ਪਰ ਇੰਨਾ ਕੰਮ ਜ਼ਰੂਰ ਕਰੋ ਕਿ ਈਮਾਨ ਵਿੱਚ ਮਜ਼ਬੂਤ ਹੋ ਜਾਓ।